ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਇੱਕ ਗੱਲ ਕਰਨੀ ਆ, ਅਖੌਤੀ ਸਾਧ ਦੀ। ਧਿਆਨ ਦੇ ਨਾਲ ਸੁਣ ਲਓ। ਇਹਦੀਆਂ ਭੇਡਾਂ ਕਲਪੀਆਂ ਪਈਆਂ ਨੇ। ਮੈਂ ਰਣਜੀਤ ਸਿੰਘ ਢੱਡਰੀਆਂ ਦੀ ਵੀਡੀਓ ਪਾਈ ਆ ਤੇ ਇੱਕ ਜਿਹੜਾ ਬਜ਼ੁਰਗ ਆ ਜੋ ਡਰਾਈਵਰ ਟੈਕਸੀ ਚਲਾਉਂਦਾ ਸੀ ਜਿਹੜਾ, ਤੇ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲਾ ਉਹਦੇ ਉੱਤੇ ਜਾਂਦਾ ਹੁੰਦਾ ਸੀ, ਉਹਨੇ ਖੁਲਾਸੇ ਕੀਤੇ ਸੀ। ਮੈਂ ਕੱਲ ਉਹਦੀ ਜਿਹੜੀ ਵੀਡੀਓ ਥੋੜੀ ਜਿਹੀ ਸੁਣਾਈ ਆ, ਸੁਣਾਉਣ ਤੋਂ ਬਾਅਦ ਜਿਹੜੀਆਂ ਉਹਦੀਆਂ ਭੇਡਾਂ ਨੇ, ਸਰਸੇ ਵਾਲੇ ਤੇ ਢੱਡਰੀਆਂ ਦੀਆਂ ਭੇਡਾਂ ਦੇ ਵਿੱਚ ਕੋਈ ਫਰਕ ਨਹੀਂ। ਜਾਂ ਜੇ ਅੰਨੇ ਭਗਤ ਉਹ ਨੇ, ਉਹ ਜੇ ਅੰਨੇ ਭਗਤ ਇਹ ਨੇ, ਜਾਂ ਬਲਾਤਕਾਰੀ ਸਰਸੇ ਵਾਲਾ ਨਿਕਲਿਆ, ਉਹ ਜਿਹਾ ਰਣਜੀਤ ਸਿੰਘ ਢੱਡਰੀਆਂ ਵਾਲਾ ਨਿਕਲਿਆ। ਅਸੀਂ ਨਹੀਂ ਕਹਿ ਰਹੇ, ਪੁਲਿਸ ਨੇ, ਕੋਰਟ ਨੇ ਜਿਹੜਾ ਡਿਸੀਜਨ ਲੈਤਾ, 302 ਦਾ ਕਤਲ ਦਾ ਮੁਕੱਦਮਾ ਦਰਜ ਕੀਤਾ ਇਹ ਤੇ 376 ਦਾ ਮੁਕੱਦਮਾ ਦਰਜ ਕੀਤਾ ਬਲਾਤਕਾਰ ਦਾ, 506 ਦਾ ਮੁਕੱਦਮਾ ਦਰਜ ਕੀਤਾ ਧਮਕੀਆਂ ਦੇਣ ਦਾ। ਆ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਹੁਣ ਕਹਿਣਾ ਆ, ਤੇਰੀਆਂ ਭੇਡਾਂ ਨੇ ਜਿਹੜੀਆਂ ਆ ਕਮੈਂਟ ਕਰਦੀਆਂ ਨੇ, ਜਿਹੜੀਆਂ ਥੱਲੇ ਆ ਕੇ ਬੰਦੇ ਦਾ ਕਰਨ ਆ, ਜਿਹੜੀਆਂ ਔਰਤਾਂ ਨੇ ਜਿਨ੍ਹਾਂ ਨੂੰ ਫਿਰ ਉਹੀ ਗੱਲ ਆ, ਜਿਹੜੀਆਂ ਗਿੱਡੇ ਗੋਟੇ ਜਿਹੜੀਆਂ ਇਹਦੇ ਘੁੱਟਦੀਆਂ ਨੇ, ਇਹਦੀਆਂ ਸਾਧ ਦੀਆਂ ਚੇਲੀਆਂ ਪਖੰਡਣਾ, ਘਰ ਦੇ ਵਿੱਚ ਤਾਂ ਕੰਮ ਕਰਕੇ ਰਾਜੀ ਨਹੀਂ ਤੇ ਇੱਥੇ ਆ ਕੇ ਸਾਧ ਦੇ ਸਾਰਾ ਦਿਨ ਬੂਬਣੇ ਦੇ ਜਿਹੜਾ ਤੇ ਸਫਾਈਆਂ ਕਰਦੀਆਂ ਨੇ, ਘਰੇ ਦਾ ਸੱਸਾਂ ਦੇ ਨਾਲ ਲੜਦੀਆਂ ਨੇ ਤੇ ਇੱਥੇ ਆ ਕੇ ਬੜਾ ਖੁਸ਼ ਹੁੰਦੀਆਂ ਨੇ। ਘਰਾਂ ਦੇ ਵਿੱਚ ਕਲੇਸ਼ ਇਹਨਾਂ ਕਰਕੇ ਪੈਂਦੇ ਆ। ਇਹ ਕਹਿੰਦੇ ਕੋਈ ਕਿਸੇ ਡੇਰੇ ਦੀ ਭੇਡ ਆ, ਕੋਈ ਕਿਸੇ ਡੇਰੇ ਦੀ ਭੇਡ ਆ। ਮੈਂ ਅੱਜ ਸਿੱਧਾ ਚੈਲੰਜ ਕਰ ਦਾਂਗਾ ਤੇ ਤੁਹਾਨੂੰ ਮੈਂ ਵੀਡੀਓ ਸੁਣਾਉਣਾਗਾ ਰਣਜੀਤ ਸਿੰਘ ਢੱਡਰੇ ਵਾਲੇ ਦੀ ਡਰਾਈਵਰ ਦੀ। ਮੈਨੂੰ ਐ ਸੀ, ਮੈਂ ਕਿਹਾ ਕੱਲ ਕਾਹਨੂੰ ਸੁਣਾਉਣੀ ਆ, ਕਾਹਦੇ ਵਾਸਤੇ, ਚੱਲ, ਪਰ ਇਹਦੀਆਂ ਭੇਡਾਂ ਨਹੀਂ ਹਟਦੀਆਂ। ਇਹ ਕਹਿੰਦੀਆਂ ਵੀ ਕਿ ਸਾਨੂੰ ਸੁਣਾਓ, ਸਾਨੂੰ ਦਿਖਾਓ, ਸਾਡਾ ਭਾਈ ਸਾਹਿਬ ਸਹੀ ਆ, ਸਾਡਾ ਭਾਈ ਸਾਹਿਬ ਫਲਾਨਾ ਗਾ, ਤੁਸੀਂ ਦੋਸ਼ ਲਾ ਰਹੇ ਹੋ। ਜਿਹਦੀ ਇੱਕ ਨੌਜਵਾਨ ਲੜਕੀ ਮਾਰਤੀ, ਰੇਪ ਕਰਤੇ ਤੁਹਾਡੇ ਭਾਈ ਸਾਹਿਬ ਨੇ, ਤੇ ਤੁਹਾਡਾ ਭਾਈ ਸਾਹਿਬ ਠੀਕ ਆ। ਤੁਹਾਨੂੰ ਤਾਂ ਲੱਗਦਾ ਇਸ ਤਰ੍ਹਾਂ ਹੀ ਸਰਸੇ ਵਾਲੇ ਨੂੰ ਲੱਗਦਾ, ਸਰਸੇ ਵਾਲੇ ਦੇ ਧਰਨੇ ਲਾ ਦਿਓ ਤੇ ਸਾਰੇ ਬਲਾਤਕਾਰੀ ਜਿੰਨੇ ਬਾਬੇ ਨੇ, ਆਸਾ ਰਾਮ ਆ, ਕੋਈ ਫਲਾਨਾ ਰਾਮ ਆ, ਧਮਕਾ ਰਾਮ ਆ, ਉਹ ਸਾਰਿਆਂ ਨੂੰ ਬਾਹਰ ਕਢਾ ਦਿਓ ਫਿਰ।
ਹੱਦ ਕਰ ਛੱਡੀ ਆ ਤੁਸੀਂ ਇੱਥੇ। ਆ ਨਾਨਕ ਸਾਹਿਬ ਸਾਰ ਵਾਲਿਆਂ ਨੇ ਕੀ ਚੰਦ ਚਾੜ੍ਹਿਆਗਾ? ਕੋਈ ਜੱਸੀ ਬਾਬਾ ਉਹ ਜੇਲ੍ਹ ਦੇ ਵਿੱਚ ਆ, ਆ ਬਲਜਿੰਦਰ ਘਾਟ ਦੇ ਵਾਲਾ ਜਿਹੜਾ ਅੰਮ੍ਰਿਤਪਾਲ ਮਹਿਰੋਂ ਜਿਹਦੇ ਮਗਰ ਪਿਆ ਸੀ, ਸਰੇਆਮ ਜਿਹੜਾ ਵੀਡੀਓ ਦੇ ਵਿੱਚ ਸਾਰਾ ਕੁਝ ਨੰਗਾ ਹੋ ਗਿਆ। 13 ਸਾਲ ਦੀ ਗੱਲ ਆ ਰਣਜੀਤ ਢੱਡਰੀਆਂ ਵਾਲੇ ਦੀ। ਦੱਸੋ ਕੀ ਕੁਝ ਨਹੀਂ ਕਰਾਉਂਦਾ ਸੀ। ਸੋਨੇ ਦੀਆਂ ਸਾਂਪਾਂ ਇਹ ਪਵਾਉਂਦਾ ਸੀ, ਕੜੇ ਇਹ ਪਵਾਉਂਦਾ ਸੀ, ਕਲੰਗੀ ਇਹ ਲਾਉਂਦਾ ਸੀ, ਪੈਰੀਂ ਹੱਥ ਇਹ ਲਵਾਉਂਦਾ ਸੀ, ਤਰ੍ਹਾਂ ਤਰ੍ਹਾਂ ਦੀਆਂ ਪੋਸ਼ਾਕਾਂ ਪਹਿਲਾਂ ਵੀ ਪਾਉਂਦਾ ਸੀ, ਹੁਣ ਵੀ ਪਾਉਂਦਾ ਸੀ। ਤੇ ਸ੍ਰੀ ਸਾਹਿਬ ਦੇ ਨਾਲ ਕੇਕ ਇਹਨੇ ਕੀਤਾ ਕੱਟਿਆਗਾ ਤੇ ਗੁਰੂ ਸਾਹਿਬਾਂ ਉੱਤੇ ਉਂਗਲਾਂ ਸਭ ਤੋਂ ਪਹਿਲਾਂ ਚੱਕਣ ਵਾਲਾ। ਇੱਕ ਨੇ ਲਿਖਿਆ, ਕਮੈਂਟ ਲਿਖਿਆਗਾ, ਕਹਿੰਦਾ ਤੂੰ ਫੀਮ ਖਾਧੀ ਹੋਈ ਹੈ ਜਾਂ ਨਸ਼ਾ ਕਰਕੇ ਬੋਲਦਾਗਾ। ਮੈਂ ਉਹਨੂੰ ਦੱਸਣਾ ਚਾਹੁੰਦਾਗਾ, ਕਮੈਂਟਾਂ ਦੇ ਵਿੱਚ ਭਕਾਈ ਮਾਰਨੀ ਠੀਕ ਆ। ਤੇ ਦੂਜਾ ਉਹਨੇ ਕਮੈਂਟ ਕੀਤਾਗਾ, ਕਹਿੰਦਾ ਨਾ ਤਾਂ ਤੁਸੀਂ ਹਰਨੇਕ ਸਿੰਘ ਨੇਕੀ ਨੂੰ ਕਹਿੰਦਾ ਮਾਰ ਸਕੇ ਹੋ, ਕਹਿੰਦਾ ਨਾ ranjitsinghdhadrianwale ਮਰਿਆ ਸੁੱਥੋਂ। ਇਹਦੀ ਇੱਕ ਭੇਡ ਆ ਕੋਈ, ਉਹਨੇ ਕਮੈਂਟ ਕੀਤਾ। ਅਸੀਂ ਕਿਸੇ ਨੂੰ ਨਹੀਂ ਮਾਰਨਾ ਚਾਹੁੰਦੇ, ਨਾ ਸਾਡਾ ਕਦੇ ਪਰਮਾਤਮਾ ਨੇ ਇਹੋ ਜਿਹਾ ਅੰਦਰ ਕਦੇ ਇਹੋ ਜਿਹੀ ਲਿਆਂਦੀ ਆ ਕੋਈ ਕਿ ਅਸੀਂ ਕਿਸੇ ਦਾ ਵੈਰੀ ਬਣੀਏ, ਦੁਸ਼ਮਣ ਬਣੀਏ, ਕਿਸੇ ਦਾ ਮਾਰ ਕੇ ਅਸੀਂ ਕੀ ਖੱਟਣਾਗਾ। ਮੈਂ ਉਹਨੂੰ ਕਮੈਂਟ ਕੀਤਾ ਸੀ, ਜਿਹਦੇ ਉੱਤੇ 376 ਲੱਗ ਜੇ ਉਹ ਮਰਿਆਂ ਤੋਂ ਵੀ ਭੈੜਾ ਹੁੰਦਾਗਾ। ਜਿਹਦੀ ਥੂ ਥੂ ਹੋ ਜੇ ਸਾਰੇ ਜੱਗ ਦੇ ਵਿੱਚ, ਉਹ ਮਰਿਆਂ ਤੋਂ ਵੀ ਭੈੜਾ ਹੁੰਦਾਗਾ। ਇਹਦਾ ਮਤਲਬ ਸਿੱਧਾ ਲਿੰਕ ਇਹਦਾ ਗਾ ਹਰਨੇਕ ਨੇਕੀ ਦੇ ਨਾਲ, ਨਿਊਜ਼ੀਲੈਂਡ ਵਾਲੇ ਦੇ ਨਾਲ। ਸਿੱਧਾ ਉਹਨੇ ਪ੍ਰਗਟ ਕਰ ਦਿੱਤਾ ਉਹਦੀ ਸਾਧ ਦੇ, ਉਹਦੀ ਸਾਧ ਦਾ ਜਿਹੜਾ ਉਹਦਾ ਚੇਲਾ ਹੈਗਾ ਉਹਦਾ। ਤੇ ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾਉਣਾ, ਫਿਰ ਗੱਲਬਾਤ ਕਰਦੇ ਹਾਂ ਅੱਗੇ ਆਪਾਂ। ਫਿਰ ਤੁਹਾਨੂੰ ਮੈਂ ਦੱਸਦਾ ਕਿ ਇਹਨਾਂ ਦੀਆਂ।
ਟੈਕਸੀ ਚਲਾਉਂਦਾ ਸੀ, ਜਿਵੇਂ ਤੇਰੇ ਨਾਲ ਜਾਂਦਾ ਸੀ, ਉੱਦਾਂ ਉਹ ਸੰਗਤਾਂ ਨੂੰ ਮੈਂ ਉੱਥੇ ਲੈ ਕੇ ਜਾਂਦਾ ਸੀ। ਉੱਥੇ ਵਾਜਪਾਈ ਵਰਗੇ, ਅਡਵਾਨੀ ਵਰਗੇ IPS ਅਫਸਰ, ਪਤਾ ਨਹੀਂ ਕਿੰਨੇ ਕੁ ਉਹਦੇ ਉੱਥੇ ਜਾ ਕੇ ਤਾੜੀਆਂ ਮਾਰ ਦਿੰਦੇ, ਕੂਕਾਂ ਮਾਰ ਦਿੰਦੇ ਸੀ। ਅੱਜ ਆਸਾਰਾਮ ਹੋਣੀ ਕਿੱਥੇ ਆ? ਠੀਕ ਹੈ ਕਿ ਨਹੀਂ? ਅੱਜ ਉਹ ਤੇਰਾ ਸਰਸੇ ਵਾਲਾ ਤੇਰਾ ਭਰਾ ਹੀ ਲੱਗਦਾ ਉਹ ਵੀ, ਕਿਉਂਕਿ ਉਹ ਵੀ ਕੁੱਤਾ, ਤੂੰ ਵੀ ਕੁੱਤਾ, ਕੁੱਤੇ ਕੁੱਤੇ ਭਰਾ ਭਰਾ। ਅੱਜ ਸਰਸੇ ਵਾਲਾ ਕਿੱਥੇ ਆ? ਠੀਕ ਹੈ ਕਿ ਨਹੀਂ? ਤੇਰੀ ਸੜ ਜੇ ਜੀਭ ਜਾਂ ਕਦੇ ਤੂੰ ਸਰਸੇ ਵਾਲੇ ਦੇ ਪ੍ਰਤੀ ਕੁਝ ਬੋਲਿਆ ਹੋਵੇ ਜਾਂ ਤੂੰ ਬਿਆਸ ਵਾਲੇ ਦੇ ਪ੍ਰਤੀ ਕੁਝ ਬੋਲਿਆ ਹੋਵੇ। ਹਾਂ, ਪਹਿਲਾਂ ਕਿਤੇ ਮਾੜਾ ਮੋਟਾ ਦੀਵਾਨਾਂ 'ਚ ਬੋਲਿਆ ਹੋਵੇ, ਬੋਲਿਆ, ਹੁਣ ਤੇ ਤੂੰ ਇਹ ਬੋਲਦਾ, ਆਹ ਵੇਖੋ ਜੀ, ਉਹ ਦੀਵਾਨ ਉਹਨਾਂ ਨੇ ਜਿਸ ਮੇਰੇ ਤੇ ਛਬੀਲ ਲਾ ਲਈ ਜੀ, ਉਹਨਾਂ ਨੇ ਮੇਰੇ ਤੇ ਆਹ ਕਰ ਲਿਆ। ਤੇਰੇ ਦੀਵਾਨ ਦੇ ਵਿੱਚ ਇੱਕ ਪੂਰੇ 2 ਘੰਟਿਆਂ ਦਾ ਜਿਹੜਾ ਦੀਵਾਨ ਆ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਤੂੰ ਸਿਰਫ ਤੇ ਸਿਰਫ ਕੁਫਰ ਤੋਲਦਾ, ਝੂਠ ਬੋਲਦਾ। ਉਹਦੇ ਵਿੱਚ ਤੂੰ ਕੋਈ ਗੁਰੂ ਦੀ ਪ੍ਰਤੀ ਗੱਲ ਨਹੀਂ ਕਰਦਾ, ਜਾਂ ਗੱਲ ਕਰਦਾ ਵੀ ਆ ਤੇ ਨਾਲ ਦਾ ਹੋਗਾ ਸੁਣਾਓ ਜੀ। ਉਹ ਪਿਛਲੇ ਸਿੰਘ ਜਿਹੜੇ ਬੈਠੇ ਹੁੰਦੇ ਆ, ਉਹ ਉਹਨਾਂ ਦੇ ਗੁਰਬਾਣੀ ਚਿੱਤ ਹੁੰਦੀ ਆ, ਯਾਦ ਹੁੰਦੀ ਆ, ਉਹ ਬੋਲਦੇ ਆ ਤੂੰ ਆਹ ਵੇਖੋ ਜੀ, ਆਹ ਇਹਨਾਂ ਨੇ ਮੇਰੇ ਤੇ ਛਬੀਲਾਂ ਲਾ ਲਈਆਂ, ਇਹਨਾਂ ਨੇ ਮੇਰੇ ਤੇ ਆਹ ਕੁਛ ਕਰ ਲਿਆ, ਮੇਰੇ ਤੇ ਇਦਾਂ ਕਰ ਲਿਆ। ਉਹ ਕੁੱਤਿਆ ਬੰਦਿਆ, ਜਾਂ ਤੂੰ ਉੱਥੇ ਕਿਤੇ ਮਰ ਜਾਂਦਾ ਨਾ ਤੇ ਤੂੰ ਕੌਮ ਦਾ ਬਾਬਾ ਬਣ ਜਾਣਾ ਸੀ, ਉਹ ਜੀ ਬਾਬਾ ਸ਼ਹੀਦ ਹੋ ਗਿਆ। ਤੂੰ ਮਰਨਾ ਨਹੀਂ, ਗੋਲੀ ਗਾਲੀ ਨਾਲ ਨਹੀਂ ਤੂੰ ਮਰਨਾ, ਨਾ ਹੀ ਤੈਨੂੰ ਕੋਈ ਮਾਰਨ ਦੀ ਜ਼ਰੂਰਤ ਆ, ਤੂੰ ਐਵੇਂ ਬੋਡੀਗਾਰਡ ਐਵੇਂ ਰੱਖੀ ਫਿਰਦਾ। ਫਿਰ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਆਪ ਕੋਈ ਐਸਾ ਭਾਂਡਾ ਫੋੜਨਾ ਵਾ ਕਿ ਤੈਨੂੰ ਸਰਸੇ ਵਾਲੇ ਵਾਂਗੂ ਨਾ ਜੇਲ੍ਹ 'ਚ ਬਹਿਣਾ ਪੈਣਾ ਪੁੱਤ, ਜੇਲ੍ਹ 'ਚ। ਤੇ ਜੇਲ੍ਹ 'ਚ ਤੇਰਾ ਭਾਂਡਾ ਫੁੱਟਣਾ, ਫਿਰ ਤੈਨੂੰ ਸੰਗਤ ਦੀ ਯਾਦ ਆਉਣੀ ਆ। ਉਦਾਂ ਤਾਂ ਤੂੰ ਕਹਿੰਦਾ ਜੀ ਮੈਂ ਵੀਡੀਓ ਕੋਈ ਕਰਦਾ ਹੀ ਨਹੀਂ, ਫਲਾਣਾ ਜੀ, ਢੀਂਗੜਾ ਜੀ, ਇਦਾਂ ਜੀ, ਉਦਾਂ ਜੀ। ਤੇਰੇ ਪ੍ਰਤੀ ਮਾੜਾ ਜਿਹਾ ਕੁਝ ਬੋਲੇ ਤੇ ਤੂੰ ਤੁਰੰਤ ਜਾ ਕੇ ਉੱਥੇ ਵੀਡੀਓ ਪਾ ਦੇਣਾ ਉਹਦੀ ਬਣ ਕੇ, ਮੈਂ ਵੀਡੀਓ ਪਾਉਣ ਲੱਗੇ ਤੇਰੇ ਲਈ, ਭੌਂਕੀ ਮੇਰੇ ਪ੍ਰਤੀ ਵੀ। ਜਾਣਦਾ ਨਾ ਮੈਨੂੰ ਤੇ, ਮੈਨੂੰ ਤਾਂ ਬੜੀ ਚੰਗੀ ਤਰ੍ਹਾਂ ਤੂੰ ਜਾਣਦਾ, ਠੀਕ ਹੈ, ਭੁੱਲਦਾ ਨਹੀਂ ਤੂੰ, ਕਿਉਂਕਿ ਉਦੋਂ ਤੇਰਾ weight 50 kilo ਹੀ, ਅੱਜ ਤੇਰਾ ਖਾ ਪੀ ਕੇ ਸੰਗਤ ਦਾ ਪੈਸਾ ਤੇਰਾ 150 ਕਿਲੋ weight ਹੋ ਗਿਆ। ਤੇਰੇ ਨਾਲ ਜਿਹੜਾ ਰਾਜੇ ਸਕੂਲ ਦੇ ਸਾਹਮਣੇ ਸੰਗਰੂਰ ਦੇ ਕੋਲ ਪ੍ਰੋਫੈਸਰ ਰਹਿੰਦਾ ਹੁੰਦਾ ਸੀ, ਤੂੰ ਉਹਨੂੰ ਅੰਮ੍ਰਿਤ ਨਹੀਂ ਛਕਾ ਸਕਿਆ। ਉਹ ਕਿੰਨਾ ਚਿਰ ਬਿਆਸ ਵਾਲੇ ਦਾ ਚੇਲਾ ਸੀ। ਤੈਨੂੰ ਮੈਂ ਕਹਿਣਾ ਜੀ ਇਹਨੂੰ ਤੂੰ ਨਾਲ ਰੱਖੀ ਫਿਰਦਾ ਤੇ ਬਿਆਸ ਵਾਲੇ ਦਾ ਚੇਲਾ ਦੇ ਘਰ ਬਿਆਸ ਵਾਲੇ ਦੀਆਂ ਫੋਟੋਆਂ ਲੱਗੀਆਂ ਵੱਡੀਆਂ। ਨਾ ਜੀ ਕੋਈ ਨਹੀਂ, ਜਦੋਂ ਇਹਦਾ ਦਿਲ ਕਰੂਗਾ ਛਕ ਲੂਗਾ। ਇਹਦਾ ਮਤਲਬ ਤੂੰ ਪਹਿਲਾਂ ਬਿਆਸ ਵਾਲੇ ਦਾ ਕੁੱਤਾ ਰਿਹਾ ਤੇ ਬਿਆਸ ਵਾਲਾ ਵੀ RSS ਦਾ ਕੁੱਤਾ ਹੀ ਆ ਤੇ ਤੂੰ ਵੀ RSS ਦਾ ਕੁੱਤਾ, ਠੀਕ ਹੈ ਕਿ ਨਹੀਂ? ਇਸੇ ਕਰਕੇ ਤੂੰ ਕੁੱਤਾ ਵਾ ਰਣਜੀਤ ਸਿੰਘ, ਤੇ ਤੂੰ ਕੁੱਤਾ ਹੀ ਰਹਿਣਾ। ਬਸ ਮੈਂ ਤਾਂ ਇਹ ਭਾਂਡਾ ਸੰਗਤ ਨੂੰ ਦੱਸਣਾ ਚਾਹਨਾ ਵੀ ਸਾਧ ਸੰਗਤ ਜੀ, ਇਸ ਬੰਦੇ ਤੋਂ ਬਚੋ। ਇਹ ਗੁਰੂ ਪ੍ਰਤੀ ਸਾਡਾ ਬਹੁਤ ਜ਼ਿਆਦਾ ਇਤਿਹਾਸ ਜਿਹੜਾ ਵਾ ਮਰੋੜ ਤੋੜ ਕੇ ਦੱਸਣ ਡਿਆ। ਇਹ ਨਹੀਂ ਦੱਸਦਾ ਵੀ ਇੰਨਾ ਚਿਰ ਇਤਿਹਾਸ ਜਿਹੜਾ ਵਾ ਸਾਡੇ ਤੋਂ ਦੂਰ ਰਿਹਾ ਤੇ ਉਹ RSS ਨੇ ਹੋ ਸਕਦਾ ਉਹਦੇ ਵਿੱਚ ਮਿਲਾਵਟ ਕਰ ਦਿੱਤੀ ਹੋਵੇ। ਮਹਾਰਾਜ ਬਾਣੀ 'ਚ ਕੀ ਕਹਿੰਦੇ? ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਕਦੇ ਤੂੰ ਇਸ ਚੀਜ਼ ਦੀ ਵਿਆਖਿਆ ਕਰਕੇ ਦੱਸੀ ਆ? ਕਿਉਂਕਿ ਤੂੰ ਹਿੰਦੂਆਂ ਦਾ ਕੁੱਤਾ, ਤੂੰ RSS ਦਾ ਕੁੱਤਾ ਹੈ। ਤੇ ਅਗਰ ਜਾਂ ਤੂੰ ਇਸ ਚੀਜ਼ ਤੇ ਵਿਆਖਿਆ ਕੀਤੀ, ਤੈਨੂੰ ਪਤਾ ਵੀ ਮੈਨੂੰ ਮਹੀਨਾ ਆਉਣਾ ਜਿਹੜਾ ਉੱਥੋਂ RSS ਦੇ ਦਰਬਾਰ 'ਚ ਮੈਨੂੰ ਮਹੀਨਾ ਮਿਲਦਾ ਵਾ, ਮੈਨੂੰ ਮਹੀਨਾ ਮਿਲਣਾ ਬੰਦ ਹੋ ਜਾਣਾ, ਠੀਕ ਹੈ ਕਿ ਨਹੀਂ? ਇਹ ਤੁਸੀਂ RSS ਦਾ, ਤੂੰ ਕੱਲਾ ਨਹੀਂ, ਹੋਰ ਤੇਰੇ ਵਰਗੇ ਬੜੇ ਕੁੱਤੇ ਆ ਜਿਹੜੇ ਬਕਵਾਸ ਕਰਦੇ ਆ। ਪਰ ਸਿੱਖ ਕੌਮ ਜਿਹੜੀ ਆ ਬਹੁਤ ਸਿਆਣੀ ਹੋ ਗਈ ਆ, ਠੀਕ ਹੈ, ਵਿੱਚ ਕਈ ਮੂਰਖ ਹੈਗੇ ਜਿਹੜੇ ਤੇਰੇ ਕੋਲ ਜਾਂਦੇ ਆ, ਤੇ ਸਿੱਖ ਕੌਮ ਬਹੁਤ ਸਿਆਣੀ ਹੋ ਚੁੱਕੀ ਆ। ਮੈਂ ਬਸ ਤੈਨੂੰ ਇਹ ਕਹਿਣਾ ਚਾਹੁੰਦਾ ਰਣਜੀਤ ਸਿਆਂ, ਜਿਹੜਾ ਪੈਸਾ ਵਾ ਨਾ ਸੰਗਤ ਦਾ ਪੈਸਾ ਵਾ, ਜਿਹੜੇ ਲੋਕ ਪੰਜ ਚਾਰ ਫੋਟੋਆਂ ਖਿਚਾਉਂਦੇ ਆ ਇੱਕ ਕੇਲੇ ਨਾਲ, ਉਹਨਾਂ ਦੇ ਹੱਕ ਦੇ ਪੈਸੇ ਆ। ਇੱਕ ਉਹ ਸੰਗਤ ਦਾ ਪੈਸਾ ਵਾ, ਸੰਗਤ ਦਾ। ਤੇ ਤੂੰ ਸੰਗਤ ਨੂੰ ਅੱਜ ਕੱਲ੍ਹ ਟਿੱਚ ਜਾਣਦਾ ਵੀ ਪੰਜ ਪੰਜ ਬੰਦੇ ਫੋਟੋ ਖਿਚਾਉਂਦੇ, ਵੇਖੋ ਜੀ ਇੱਕ ਇੱਕ ਕੇਲੇ ਨਾਲ। ਤੇਰੀਆਂ ਮੈਂ ਕਹਿੰਦਾ ਦੀਵਾਨਾਂ ਦੇ ਵਿੱਚ ਤੂੰ ਕਰਦਾ ਕੀ ਆ? ਕੁਛ ਨਹੀਂ ਕਰਦਾ ਤੂੰ, ਆਹੀ ਭਾਂਤ ਭਾਂਤ ਦੀਆਂ ਗੱਲਾਂ ਸੁਣਾ ਕੇ ਬਸ ਕੋਈ ਇੱਕ ਵੀ ਤੁਕ ਤੇ ਮਾੜੀ ਜਿਹੀ ਕੋਈ ਗੱਲਬਾਤ ਕਰਕੇ ਤੂੰ ਆਪਣੇ ਆਪ ਨਾ ਆਪਣੀ ਕੈਸਟ ਖੁਦ ਸੁਣਿਆ ਕਰ ਪਹਿਲਾਂ, ਤੂੰ ਵੇਖਿਆ ਕਰ। ਤੇ ਜਿੰਨੀ ਤੂੰ ਬਕਵਾਸ ਕਰਦਾ ਹੈ ਨਾ ਇੱਧਰ ਉੱਧਰ ਦੀ, ਇੰਨਾ ਕਿਤੇ ਤੂੰ ਟਾਈਮ ਜਿਹੜਾ ਕਿਤੇ ਸੱਚੇ ਮਨ ਨਾਲ ਕਿਤੇ ਸੱਚੇ ਪਾਤਸ਼ਾਹ ਦੇ ਬਾਣੀ ਪੜ੍ਹ ਲਿਆ ਕਰੇ ਨਾ, ਤੇ ਹੋ ਸਕਦਾ ਤੇਰਾ ਉਧਾਰ ਹੋ ਜੇ। ਨਹੀਂ ਤਾਂ ਛੇਵੇਂ ਪਾਤਸ਼ਾਹ ਵੇਲੇ ਕਹਿੰਦਾ ਸੀ ਨਾ ਵੀ ਕੀੜੇ ਨੂੰ ਕੀੜਾ ਖਾਣ ਡਏ ਸੀ, ਤੇ ਪੁੱਛਿਆ ਸੱਚੇ ਪਾਤਸ਼ਾਹ, ਸੇਵਕਾਂ ਸੱਚੇ ਪਾਤਸ਼ਾਹ ਇਹ ਕੀ ਹੈ? ਤਾਂ ਸੱਚੇ ਪਾਤਸ਼ਾਹ ਨੇ ਉਧਾਰ ਕੀਤਾ ਤੇ ਕਹਿੰਦੇ ਜੀ ਇਹ ਪਿਛਲੇ ਜਨਮ 'ਚ ਸੱਪ ਸੀ ਨਾ, ਸੰਤ ਸੀ, ਤੇ ਇਹ ਜਨਮ 'ਚ ਬਣ ਗਿਆ ਸੱਪ। ਤੇ ਕਹਿੰਦੇ ਇਹ ਮਹਾਰਾਜ ਕੀੜਾ ਤੇ ਕੀੜੇ ਨੂੰ ਕੀੜਾ ਖਾਣ ਡਏ। ਕਹਿੰਦੇ ਆਹ ਜਿਹੜੇ ਖਾਣ ਡਏ ਇਹਦੇ ਚੇਲੇ ਸੀ, ਤੇ ਜਿਹੜੇ ਤੇਰੇ ਚੇਲੇ ਆ ਨਾ, ਤੇ ਤੂੰ ਆ, ਤੇਰੇ ਨਾਲ ਵੀ ਉਹੀ ਕੁਝ ਹੋਣਾ। ਤੂੰ ਉਦੋਂ ਤਾਂ ਬਚ ਗਿਆ ਕਿਉਂਕਿ ਤੈਨੂੰ ਜਿਹੜੀ ਸਰਸੇ ਵਾਲੀ ਜੇਲ੍ਹ ਆ ਨਾ, ਜਿਹੜਾ ਕੋਈ ਸਰਸੇ ਵਾਲੇ ਨਾਲ ਹੋਇਆ, ਜਿਹੜਾ ਕੋਈ ਆਸਾਰਾਮ ਨਾਲ ਹੋਇਆ, ਤੇਰੇ ਨਾਲ ਉਹੋ ਜਿਹਾ ਕੁਝ ਹੋਣਾ। ਕਿਉਂਕਿ ਸਤਿਗੁਰ ਹੱਥ ਵਡਿਆਈਆਂ, ਮਹਾਰਾਜ ਕਹਿੰਦੇ ਜਿਸ ਭਾਵੈ ਤਿਸ ਦੇ। ਤੈਨੂੰ ਸਤਿਗੁਰ ਨੇ ਬਹੁਤ ਵਡਿਆਈਆਂ ਦਿੱਤੇ, ਤੈਨੂੰ ਬਹੁਤ ਪੈਸਾ ਦਿੱਤਾ, ਤੇਰੇ ਕੋਲ ਸਾਈਕਲ ਖਰੀਦਣ ਦੀ ਤੇਰੀ ਔਕਾਤ ਨਹੀਂ, ਅੱਜ ਤੂੰ ਲੱਖਾਂ ਰੁਪਈਆਂ ਦੀ ਗੱਡੀ 'ਚ ਘੁੰਮਦਾ। ਜਿੰਨੀ ਜ਼ਮੀਨ ਤੇਰੇ ਤੋਂ ਆ, ਤੇਰੇ ਤੋਂ ਵੱਧ ਜ਼ਮੀਨ ਵਾਲੇ ਬੈਠੇ ਆ। ਉਹਨਾਂ ਨੂੰ ਘਰਾਂ 'ਚ ਜਾ ਕੇ ਪੁੱਛ ਵੀ ਉਹਨਾਂ ਦੇ ਬੱਚੇ ਕਿਹੜੇ ਸਕੂਲ 'ਚ ਪੜ੍ਹਦੇ ਆ, ਉਹਨਾਂ ਦੇ ਮਕਾਨ ਕਿਹੋ ਜਿਹੇ ਆ, ਉਹਨਾਂ ਦੇ ਸਿਰ ਤੇ ਕਰਜ਼ਾ ਕਿੰਨਾ ਵਾ, ਤੇ ਤੇਰਾ ਪਿਓ ਤੇ ਤੇਰਾ ਭਰਾ ਤੇ ਤੇਰਾ ਜਿਹੜਾ ਹੋਰ ਪਰਿਵਾਰ ਆ, ਉਹ ਕਿਹੋ ਜਿਹੇ ਸਟੈਂਡਰਡ ਤੇ ਰਹਿੰਦੇ ਆ, ਉਹ ਸਾਨੂੰ ਦੱਸਣ ਦੀ ਲੋੜ ਨਹੀਂ। ਜਾ ਕੇ ਸੰਗਤ ਪਿੰਡ ਜਾ ਕੇ ਵੇਖ ਸਕਦੀ ਆ, ਇੱਥੇ ਜਿਹੜੇ ਤੇਰੇ ਕੋਲ ਰਹਿੰਦੇ ਆ ਉਹਨਾਂ ਨੂੰ ਵੇਖ ਸਕਦੀ ਆ। ਤੇ ਰਹੀ ਤੇਰੇ ਪਰਮੇਸ਼ਰ ਦਰਬਾਰ ਦੀ ਗੱਲ, ਉੱਥੇ ਜਿਹੜਾ ਕੁਝ ਹੁੰਦਾ ਉਹ ਤੂੰ ਬਾਹਰ ਨਿਕਲ ਆਉਂਦਾ, ਤੂੰ ਬਥੇਰੀ ਦਬਾਉਣ ਦੀ ਕੋਸ਼ਿਸ਼ ਕਰਦਾ। ਉਹ ਪਿੱਛੇ ਜਿਹੜੀ ਬੀਬੀ ਭੈਣ ਦੀ ਗੱਲ ਕੀਤੀ, ਕਾਹਨੂੰ ਮੈਂ ਕਿਸੇ ਦਾ ਵਿੱਚ ਨਾਂ ਲੈਣਾ ਕਿਉਂਕਿ ਅਸੀਂ ਵੀ ਧੀਆਂ ਭੈਣ ਵਾਲੇ ਆ, ਪਰ ਤੂੰ ਇਹ ਤੈਨੂੰ ਕਹਿਣਾ ਚਾਹੁੰਦਾ, ਤੂੰ ਕੁੱਤਾ ਵਾ ਰਣਜੀਤ ਸਿੰਘ ਕੁੱਤਾ, ਤੇ ਤੂੰ ਕੁੱਤਾ ਹੀ ਰਹਿਣਾ। ਠੀਕ ਹੈ, ਤੂੰ RSS ਦਾ ਕੁੱਤਾ ਵਾ ਤੇ ਤੂੰ ਕੁੱਤਾ ਹੀ ਰਹਿਣਾ, ਕੁੱਤਾ ਹੀ ਅਸੀਂ ਤੈਨੂੰ ਕਹਿਣਾ, ਕੁੱਤਾ। ਤੂੰ ਜਿੰਨੀ ਮਰਜ਼ੀ ਬਕਵਾਸ ਕਰ। ਇੱਕ ਤੇਰਾ ਨਿਊਜ਼ੀਲੈਂਡ ਵਾਲਾ ਜਿਹੜਾ ਤੇਰਾ, ਜਿਹਨੂੰ ਤੂੰ ਉਸਤਾਦ ਸਮਝਿਆ ਆਪਣਾ ਨਿਊਜ਼ੀਲੈਂਡ ਵਾਲੇ ਨੂੰ, ਠੀਕ ਹੈ ਕਿ ਨਹੀਂ, ਉਹ ਵੱਡਾ ਕੁੱਤਾ, ਤੂੰ ਛੋਟਾ ਕੁੱਤਾ। ਤੁਸੀਂ ਜਿੰਨੇ ਮਰਜ਼ੀ ਬਕਵਾਸ ਕਰੋ ਸਾਡੇ ਇਤਿਹਾਸ ਦੇ ਪ੍ਰਤੀ, ਜਿਹੜਾ ਕੋਈ ਮਰਜ਼ੀ ਕਰੋ। 1984 ਦੇ ਵਿੱਚ ਜਿਹੜਾ ਸਾਡਾ ਇਤਿਹਾਸ ਚੁੱਕ ਕੇ ਲੈ ਗਏ ਦਰਬਾਰ ਸਾਹਿਬ ਤੋਂ, ਤੁਸੀਂ ਕਦੇ ਲੋਕਾਂ ਨੂੰ ਦੱਸਿਆ ਵੀ ਕਿੰਨਾ ਚਿਰ ਸਾਡੇ ਤੋਂ ਇਤਿਹਾਸ ਦੂਰ ਰਿਹਾ, RSS ਨੇ ਕਿੱਥੇ ਰੱਖਿਆ, ਕਿੱਥੇ ਨਹੀਂ ਰੱਖਿਆ? ਅੱਜ ਤੱਕ ਨਹੀਂ ਗੌਰਮੈਂਟਾਂ ਦੱਸਣ ਡਈ ਵੀ ਸਾਡਾ ਉੱਥੋਂ ਇੰਨਾ ਇਤਿਹਾਸ ਚੁੱਕਿਆ ਗਿਆ। ਸਿੱਖ ਕੌਮ ਵੱਲੋਂ ਕਿੰਨੀਆਂ ਅਰਜ਼ੀਆਂ ਲੱਗੀਆਂ, ਕਦੇ ਤੁਸੀਂ ਸੰਗਤ ਨੂੰ ਸੰਗਤ ਦੇ ਵਿੱਚ ਜਾ ਕੇ ਦੱਸਿਆ ਵੀ ਸਾਧ ਸੰਗਤ ਜੀ ਸਾਡਾ ਕਿੰਨਾ ਇਤਿਹਾਸ ਉੱਥੋਂ ਚੁੱਕਿਆ ਗਿਆ, ਕੀ ਕੁਝ ਹੋਇਆ ਉਹਦੇ ਬਾਰੇ? ਤੁਸੀਂ ਸੜ ਜੇ ਜੀਭ ਚ ਤੁਹਾਡੀ, ਜੇ ਤੁਸੀਂ ਸੜਿਆ ਤੁਸੀਂ ਕਹਿਣਾ ਉਹ ਆਪਣੇ ਨਾਲ ਗੱਲ ਕਰੋ ਤੇ ਖੁੰਡੇ ਚੁੱਕ ਲੈਂਦੇ ਆ, ਉਹ ਡੰਡੇ ਚੁੱਕ ਲੈਂਦੇ ਆ, ਉਹ ਫਲਾਣਾ ਚੁੱਕ ਲੈਂਦੇ ਆ। ਤੂੰ ਕੁੱਤਿਆ ਬੰਦਿਆ, ਤੇਰੇ ਤੇ ਡੰਡੇ ਨਾ ਚੁੱਕਣ ਤੇ ਕੀ ਕਰਨ? ਠੀਕ ਆ ਜੀ, ਵੀਡੀਓ ਬਹੁਤ ਲੰਬੀ ਬਣ ਗਈ, ਪਰ ਪਲੀਜ਼ ਜਿਹੜਾ ਵੀ ਵੀਰ ਭਰਾ ਮੇਰਾ ਵੇਖੇ, ਭੈਣਾਂ ਵੇਖਣ, ਮਾਵਾਂ ਵੇਖਣ, ਉਹ ਰਣਜੀਤ ਸਿੰਘ ਕੁੱਤੇ ਤੱਕ, ਢੱਡਰੀਆਂ ਵਾਲਾ ਜਿਹੜਾ ਕੁੱਤਾ ਵਾ, ਉਹਦੇ ਪ੍ਰਤੀ ਇਹ ਜ਼ਰੂਰ ਵੀਡੀਓ ਪਹੁੰਚਦੀ ਕਰਨ। ਫਿਰ ਉਹ ਮੈਨੂੰ ਕੀ ਜਵਾਬ ਦਿੰਦਾ, ਫਿਰ ਮੈਂ ਉਹਨੂੰ ਫਿਰ ਦੁਬਾਰਾ ਅਪਲਾਈ ਕਰੂੰਗਾ ਵੀ ਮੈਂ ਇਹਦੀ ਹੋਰ ਪੋਲ ਮੈਂ ਖੋਲੂੰਗਾ।
ਆਹ ਸੁਣ ਲਿਆ ਜੀ ਹੁਣ ਤੁਸੀਂ, ਇਹ ਮੈਂ ਤਾਂ ਨਹੀਂ ਬੋਲ ਰਿਹਾਗਾ, ranjitsinghdhadrianwale ਦਾ ਡਰਾਈਵਰ ਹੈ ਇਹ, ਜਿਹੜਾ ਕਿ ਕਦੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਆਪਣੀ ਗੱਡੀ ਵਿੱਚ ਘੁਮਾਉਂਦਾ ਹੁੰਦਾ ਸੀ। ਬੇਸ਼ੱਕ ਇਹਨੇ ਜੋ ਕੁਝ ਸ਼ਬਦ ਕਹੇ ਨੇ ਉਹਨਾਂ ਦੇ ਨਾਲ ਮੈਂ ਸਹਿਮਤ ਨਹੀਂ, ਕਿਉਂਕਿ ਇਹਦੇ ਆਪ ਦੇ ਵਿਚਾਰ ਨੇ, ਇਹਦੇ ਆਪ ਦੇ ਪ੍ਰਗਟ ਨੇ।
ਪਰ ਇਹਨੇ ਕਈ ਗੱਲਾਂ ਜਿਹੜੀਆਂ ਸੱਕ ਦੇ ਸੂਈ ਆ ਜਿਹੜੀ ਉਹ ਘੁਮਾ ਦਿੱਤੀ ਆ। ਇੱਕ ਇਹ ਬੰਦਾ ਬੀਬੀ ਦੀ ਗੱਲ ਕਰਦਾ ਕਰਦਾ ਕਿ ਤੂੰ ਮੂੰਹ ਬੰਦ ਕਰਾ ਦਿੰਨਾ ਤੇ ਵਿੱਚ ਛੱਡ ਗਿਆ, ਤੇ ਦੂਸਰਾ ਕਿ ਤੇਰਾ ਨੇਕੀ ਯਾਰ। ਹੁਣ ਇਹਦੀਆਂ ਭੇਡਾਂ ਸੁਣ ਲੈਣ ਤੇ ਹੁਣ ਇਹਨੂੰ ਜਵਾਬ ਦੇ ਦੇਣ, ਜੇ ਇਹਨੂੰ ਮਿਲ ਪੈਣ ਜਾ ਕੇ ਇਹਦੇ ਨਾਲ ਗੱਲ ਕਰ ਲਓ ਤੁਸੀਂ। ਹੁਣ ਠੀਕ ਹੋ? ਅਜੇ ਮੈਂ ਤੁਹਾਡੇ ਖਿਲਾਫ ਜਿਹੜਾ ਇਹਦੇ ਰਣਜੀਤ ਦੇ ਖਿਲਾਫ, ਢੱਡਰੀਆਂ ਵਾਲੇ ਦੇ ਖਿਲਾਫ ਜਿਹੜਾ ਇਹਨੇ ਕੁਛ ਕੀਤਾਗਾ, ਹੁਣ ਮੈਂ ਇਹਦੀਆਂ ਜੜ੍ਹਾਂ ਫਰੋਲ ਕੇ ਹਟੂੰਗਾ, ਕਿਉਂਕਿ ਤੰਗ ਤੁਸੀਂ ਇੰਨਾ ਕੀਤਾ ਹੋਇਆਗਾ ਕਰ ਕਰਕੇ ਕਮੈਂਟ ਤੁਸੀਂ, ਜਿਹਨੂੰ ਅਸੀਂ ਬੀਬੀਆਂ ਭੈਣਾਂ ਕਹਿੰਦੇ ਆ, ਉਹ ਵੀ ਜਿਹੜਾ ਸ਼ਰਮ ਨਹੀਂ ਮੰਨਦੀਆਂ, ਕਮੈਂਟ ਕਰਦੀਆਂ, ਇਹੋ ਜਿਹੇ ਕਮੈਂਟ ਕਰਦੀਆਂ ਨੇ। ਉਹ ਤੁਹਾਡੇ ਘਰ ਵਾਲੇ ਕੀ ਕਹਿੰਦੇ ਹੋਣਗੇ? ਤੁਹਾਡੇ ਘਰ ਵਾਲੇ ਤੁਸੀਂ ਕਮੈਂਟਾਂ ਦੇ ਵਿੱਚ ਲੱਗੀਆਂ ਤੇ ਜਿਹੜੀ ਉਹ ਕੁੜੀ ਮਾਰੀ ਆ, ਉਹ ਖੁਲਾਸੇ ਕਰਦੀ ਸੀ ਇਸੇ ਗੱਲ ਦੇ ਕਿ ਇੱਥੇ ਰੇਪ ਹੁੰਦੇ ਨੇ, ਇੱਥੇ ਬਲਾਤਕਾਰ ਹੁੰਦੇ ਨੇ। ਤੇ ਉਹ ਕਹਿੰਦੇ ਉਹਦਾ ਪਰਿਵਾਰ ਕਹਿੰਦਾ ਕਿ ਮੇਰੀ ਜਿਹੜੀ ਉਹਦੇ ਪਰਿਵਾਰ ਜਿਹੜਾ ਉਹਦਾ ਭਾਈ ਹਾਈ ਕੋਰਟ ਦੇ ਵਿੱਚ ਗਿਆ, ਉਹਨੇ ਕਿਹਾ ਕਿ ਮੇਰੀ ਭੈਣ ਦੇ ਨਾਲ ਰੇਪ ਕੀਤਾ ਢੱਡਰੀਆਂ ਵਾਲੇ ਨੇ, ਤੇ ਇਸ ਕਰਕੇ ਫਿਰ 302 ਤੇ 376 ਤੇ 506 ਲੱਗੀ ਆ ਧਾਰਾ। ਯਾਦ ਕਰਾ ਦਿਓ ਦੁਬਾਰੇ, ਅਸੀਂ ਤਾਂ ਨਹੀਂ ਲਾਈ, ਇਹ ਕਾਨੂੰਨ ਦੇ ਤਹਿਤ ਧਾਰਾ ਲੱਗੀ ਆ, ਕਾਨੂੰਨ ਨੇ ਲਾਈ ਆ, ਹਾਈ ਕੋਰਟ ਨੇ ਖਿੱਚਿਆ ਗਾ ਢੱਡਰੀਆਂ ਵਾਲਾ। ਇੱਥੇ ਜਣਾ ਖਣਾ ਸੰਤ ਬਾਬਾ ਬ੍ਰਹਮ ਗਿਆਨੀ ਮਹਾਰਾਜ ਸ਼੍ਰੀਮਾਨ ਫਲਾਨਾ 108 100 ਧਮਕਾ 111, ਪਤਾ ਨਹੀਂ ਕਿੱਥੋਂ ਕਿੱਥੇ ਤੱਕ ਚਲੇ ਜਾਂਦੇ ਨੇ। ਇਹ ਬੂਬਨੇ ਸਾਧਾਂ ਨੇ ਪੰਜਾਬ ਦੇ ਵਿੱਚ ਬੜਾ ਗੰਦ ਪਾਇਆ ਹੋਇਆਗਾ। ਮੈਂ ਸ਼ੁਰੂ ਤੋਂ ਕਹਿੰਦਾ ਸੀ ਕਿ ਦੂਜਾ ਸਰਸੇ ਵਾਲਾ ਬਣੂਗਾ ਢੱਡਰੀਆਂ ਵਾਲਾ, ਅੱਜ ਤੋਂ 15 ਸਾਲ ਮੈਂ ਇਹ ਗੱਲ ਕਹੀ ਸੀ, ਤੇ ਪਰ ਉਹੀ ਗੱਲ ਅੱਜ ਸਾਬਤ ਹੋ ਗਈ। ਤੇ ਇਹੀ ਗੱਲ ਇਸ ਵੀਰ ਨੇ ਕਹੀ ਆ। ਇਹਦੀ 4 ਸਾਲ ਵੀਡੀਓ ਪੁਰਾਣੀ ਹੈ, ਇਹ ਵਾਇਰਲ ਹੋ ਰਹੀ ਆ। ਇਹਨੇ ਵੀ ਕਿਹਾਗਾ ਕਿ ਤੇਰੀ ਜਗ੍ਹਾ ਆ ਗਈ, ਜਿਹੜਾ ਕਿ ਸਰਸੇ ਵਾਲਾ ਜੇਲ੍ਹ ਦੇ ਵਿੱਚ ਗਿਆ, ਤੇਰੀ ਜਗ੍ਹਾ ਉਹ ਹੋਊਗੀ ਆਉਣ ਵਾਲਾ। ਕਹਿੰਦਾ ਟਾਈਮ ਪਰਮਾਤਮਾ ਨੇ ਕਹਿੰਦਾ ਨਿਆਂ ਕਰ ਦੇਣਾਗਾ। ਇਹਨੂੰ ਪਤਾ ਸੀ ਕਿ ਤੂੰ ਲੇਡੀਆਂ ਦੇ ਨਾਲ, ਤੂੰ ਲੜਕੀਆਂ ਦੇ ਨਾਲ ਰੇਪ ਕੀਤੇ ਨੇ। ਇਸ ਮਨੁੱਖ ਨੂੰ, ਇਸ ਵਿਅਕਤੀ ਨੂੰ ਮੈਂ ਮਿਲਦਾ, ਮਿਲ ਕੇ ਕਰਾਉਣਾ ਖੁਲਾਸੇ, ਪਤਾ ਲੱਗੂਗਾ ਕਿ ਕਿਹੜੀਆਂ ਕਿਹੜੀਆਂ ਉੱਥੇ ਲੜਕੀਆਂ ਧੀਆਂ ਦੇ ਨਾਲ ਰੇਪ ਕੀਤੇ ਨੇ ਤੂੰ। ਤੇ ਨਾਲੇ ਜਿਹੜੇ ਹੁਣ ਤੇਰੇ ਚੇਲੇ ਨੇ, ਮਾਰਨ ਟੱਕਰਾਂ ਕੰਧਾਂ ਦੇ ਵਿੱਚ ਜਾ ਕੇ, ਮਾਰੋ ਹੁਣ ਟੱਕਰਾਂ ਜਾ ਕੇ।
ਤੁਸੀਂ ਕਮੈਂਟਾਂ ਦੇ ਵਿੱਚ ਧਮਕੀਆਂ ਦੇਣ ਜਾਣਦੇ ਹੋ। ਇੱਥੇ ਬੜੇ ਆਏ ਬੜੇ ਗਏ ਨੇ। ਹੁਣ ਠੀਕ ਹੋ? ਵੀਡੀਓ ਲਗਾਤਾਰ ਪਾਉਂਗਾ, ਤੁਹਾਡੀਆਂ ਜੜ੍ਹਾਂ ਪੱਟੀਆਂ ਜਾਣਗੀਆਂ ਤੁਹਾਡੀਆਂ, ਜਿੰਨੇ ਤੁਸੀਂ ਇਹਦੇ ਜਿਸ ਤਰ੍ਹਾਂ ਇਸ ਬਾਬੇ ਨੇ ਕਿਹਾਗਾ, ਗੁਰਬਾਣੀ ਦੇ ਵਿੱਚ, ਇਤਿਹਾਸ ਦੇ ਵਿੱਚ ਇੱਕ ਪਰਨ ਆਉਂਦਾ ਗਾ, ਇੱਕ ਕਹਾਣੀ ਆਉਂਦੀ ਆ ਕਿ ਸੱਪ ਨੂੰ ਕੀੜੇ ਖਾ ਰਹੇ ਸੀ ਤੇ ਗੁਰੂ ਨੂੰ ਪੁੱਛਿਆ, ਮਹਾਰਾਜ ਨੂੰ ਪੁੱਛਿਆਗਾ ਕਿ ਮਹਾਰਾਜ ਜੀ, ਸੱਪ ਨੂੰ ਕੀੜੇ ਕਿਉਂ ਖਾ ਰਹੇ ਨੇ? ਕਹਿੰਦੇ ਇਹ ਸੰਤ ਸੀ ਇਹਨਾਂ ਦਾ, ਸਾਧ ਸੀ ਇਹਨਾਂ ਦਾ। ਕਹਿੰਦਾ ਲੋਕਾਂ ਦੇ ਨਾਲ ਇਹ ਠੱਗੀਆਂ ਮਾਰੀਆਂ ਸੀ, ਲੋਕਾਂ ਦੇ ਪੈਸਾ ਜਿਹੜਾ ਲੋਕਾਂ ਦਾ ਚੂਸਿਆ ਹੋਇਆ ਸੀ, ਜਿਹੜਾ ਖੂਨ, ਇਹ ਸੱਪ ਬਣ ਗਿਆ ਤੇ ਮਰ ਗਿਆ। ਤੇ ਕਹਿੰਦੇ ਫਿਰ ਇਹ ਕੀੜੇ ਨੇ ਜਿਹੜੇ, ਇਹ ਕੌਣ ਨੇ? ਕਹਿੰਦੇ ਇਹਦੇ ਚੇਲੇ ਨੇ, ਜਿਹੜੇ ਭੇਡਾਂ ਇਹਨਾਂ ਦੇ ਮਗਰ ਲੱਗੀਆਂ ਹੋਈਆਂ ਨੇ, ਇਹ ਉਹ ਨੇ। ਇੱਥੋਂ ਹੁਣ ਸਾਬਤ ਹੁੰਦਾਗਾ ਕਿ ਤੁਸੀਂ ਕੀ ਕੀ ਕਾਰੇ ਕਰਦੇ ਹੋ। ਆਪਣੇ ਆਪ ਨੂੰ ਹੁਣ ਸੱਚਾ ਬਣਦਾ, ਸੱਚਾ ਦਿਖਾਉਂਦਾ ਕਿ ਮੈਂ ਪਤਾ ਨਹੀਂ ਸੱਚਾਂਗਾ। ਠੀਕ ਆ ਕਿ ਹਾਈ ਕੋਰਟ ਨੇ ਪਹਿਲੀ ਗੱਲ ਤਾਂ ਉਸ ਨੌਜਵਾਨ ਨੂੰ ਇਨਸਾਫ ਦੇ ਦੇਣਾ। ਸੁਪਰੀਮ ਕੋਰਟ ਪਈ ਆ, ਬੜਾ ਕੁਝ ਪਿਆਗਾ, ਤੇਰਾ ਖਹਿੜਾ ਨਹੀਂ ਛੱਡਣਾ, ਤੇਰਾ ਖਹਿੜਾ ਇੱਕੋ ਇੱਕ ਹੱਲ ਆ ਤੇਰਾ ਜੇਲ੍ਹ। ਜੇਲ੍ਹ ਦੇ ਵਿੱਚ ਢੱਡਰੀਆਂ ਵਾਲਿਆ ਤੈਨੂੰ ਜਾਣਾ ਪਊਗਾ। ਆਪਦਾ ਚਿੱਟਾ ਕੁੜਤਾ ਪਜਾਮਾ ਸਮੈਲ ਆ, ਵੈਸੇ ਤਾਂ ਤੂੰ ਸਮੈਲ ਆ, ਪਰ ਉਹ ਤੁਹਾਨੂੰ ਪਾਉਣ ਨਹੀਂ ਦੇਣਾ ਉੱਥੇ। ਉਹ ਵਰਦੀ ਹੁੰਦੀ ਆ ਉਹਨਾਂ ਦੀ ਤੇ ਉਹ ਵਰਦੀ ਤੈਨੂੰ ਪਾਉਣੀ ਪਊਗੀ। ਤੇ ਜਿਹੜਾ ਤੂੰ ਰੰਗ ਬਰੰਗੇ ਭਾਂਤ ਭਾਂਤ ਦੇ ਕੱਪੜੇ ਪਾਉਂਦਾ ਸੀ ਤੇ ਇਹਦੇ ਸੁਪਨੇ ਹੁਣ ਸੀਸ ਮਹਿਲਾਂ ਦੇ ਸੁਪਨੇ ਲੈਣੇ ਛੱਡ ਦੇ। ਤੇ ਆ ਤੂੰ ਕਹਿੰਦਾ ਕਿ ਜੇ ਮੈਂ ਸੱਚਾ ਹੋਇਆ, ਮੇਰਾ ਮਨ ਵਧੀਆ ਹੋਇਆ, ਮੈਨੂੰ ਜੇਲ੍ਹ ਦੇ ਵਿੱਚ ਵੀ ਨੀਂਦ ਆ ਜੂਗੀ। ਕਹਿੰਦੇ ਹੁੰਦੇ ਆ ਇੱਕ ਕਹਾਵਤ ਆ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦਾ ਅਸੀਂ ਤਾਂ ਡੋਲ ਡੋਲ ਕੇ ਖਾਂਦੇ ਹੁੰਦੇ ਆ। ਉਧਰੋਂ ਸਰਸੇ ਵਾਲਾ ਗਿਆ ਜੇਲ੍ਹ ਦੇ ਵਿੱਚ, ਉਹਦੀਆਂ ਭੇਡਾਂ ਖੱਚ ਭੇਡਾਂ ਉਹਦੀਆਂ, ਅੰਨੇ ਭਗਤ ਉਹਦੇ। ਕਹਿੰਦੇ ਜੀ ਉਹ ਤਾਂ ਜੀ ਕੈਦੀਆਂ ਨੂੰ ਤਾਰਨ ਗਿਆ ਜੇਲ੍ਹ ਦੇ ਵਿੱਚ, ਉਹਨਾਂ ਦਾ ਜਿਹੜਾ ਆਧਾਰ ਕਰਨ ਗਿਆ, ਪਾਪੀ ਸੀ ਕਹਿੰਦੇ ਉੱਥੇ। ਫੜ ਲਓ ਪੂਛ, ਕੀ ਕਰੋਗੇ ਇਹਨਾਂ ਦਾ ਤੁਸੀਂ? ਅਖੌਤੀ ਸਾਧਾਂ ਦਾ ਕੀ ਕਰੋਗੇ? ਕਹਿੰਦੇ ਹੁੰਦੇ ਆ, ਜਿਹੇ ਜੀ ਕੋਕੋ ਉਹੋ ਜਿਹੇ ਉਹਦੇ ਬੱਚੇ, ਜਿਹੇ ਜਿਹੇ ਦੇ ਸੰਤ ਉਹੋ ਜਿਹੇ ਇਹਦੀਆਂ ਭੇਡਾਂ, ਉਹੋ ਜਿਹੇ ਦੇ ਅੰਨੇ ਭਗਤ।
ਕਿਉਂ ਤੁਸੀਂ ਸਿੱਖ ਕੌਮ ਨੂੰ ਦਾਗ ਲਾਇਆ, ਸਿੱਖੀ ਨੂੰ ਦਾਗ ਲਾਇਆ? ਸਾਡੇ ਗੁਰੂ ਇਤਿਹਾਸ ਸੁਣਾਉਂਦਾਗਾ, ਬਾਣੀ ਤੁਸੀਂ ਪੜ੍ਹਦੇ ਹੋ। ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਜੋੜ ਸਭਾ ਚੱਲ ਰਹੀ ਆ। ਸਾਨੂੰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਸੀ, ਨਾ ਕਿ ਢੱਡਰੀਆਂ ਵਾਲੇ ਦੇ, ਨਾ ਕਿ ਸਰਸੇ ਵਾਲੇ ਦੇ, ਨਾ ਕਿ ਆ ਨੂਰ ਮਹਿਲੀਆ ਹੋ ਗਿਆ, ਰਾਧਾ ਸੁਆਮੀ ਹੋ ਗਿਆ, ਰਾਮਪਾਲ ਹੋ ਗਿਆ, ਆਸਾਰਾਮ ਬਾਪੂ ਹੋ ਗਿਆ, ਫਲਾਨਾ ਹੋ ਗਿਆ, ਧਮਕਾ ਹੋ ਗਿਆ, ਆ ਨਾਨਕਸਰੀ ਆ ਗਏ, ਆ ਭੁੱਚੋ ਵਾਲਾ ਆ ਗਿਆ ਕਿਸਾਨ ਜਿਹਾ, ਉਹ ਐਡਾ ਬੈਠਾ ਗਾ, ਜਵਾਕਾਂ ਤੋਂ ਖੁਰਕ ਕਰਾਈ ਜਾਂਦਾ ਸਿਰ ਦੇ ਵਿੱਚ, ਜਿਵੇਂ ਕੀੜੇ ਪਏ ਹੁੰਦੇ ਆ ਉਹਦੇ ਸਿਰ ਦੇ ਵਿੱਚ। ਬੜੀ ਅੱਤ ਚੁੱਕੀ ਹੋਈ ਹੈ ਇਹਨਾਂ ਨੇ ਪੰਜਾਬ ਦੇ ਵਿੱਚ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੁਸੀਂ ਆਪਣੇ ਕਮੈਂਟ ਲਿਖਣਾ। ਸਿੱਖ ਕੌਮ ਨੂੰ ਬੇਨਤੀ ਹੈ ਕਿ ਤੁਸੀਂ ਕਿੱਥੇ ਹੁੰਦੇ ਹੋ? ਉਹ ਇਹਨਾਂ ਨੇ ਅੱਧੇ ਅੰਧੇ ਭਗਤਾਂ ਨੂੰ ਇਹਨਾਂ ਦੇ ਨੂੰ ਤੁਸੀਂ ਜਵਾਬ ਦੇ ਦਿਆ ਕਰੋ। ਇਹਨਾਂ ਨੇ ਨਹੀਂ ਟੱਕਰਾਂ ਮਾਰ ਮਾਰ ਕੰਧ ਦੇ ਵਿੱਚ ਆਪਣਾ ਸਿਰ ਫੇਰ ਲੈਣਾ ਹੈਗਾ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ। ਇਹਨਾਂ ਦਾ ਭਾਈ ਸਾਹਿਬ ਆ ਤੇ ਹੁਣ 376 ਲੱਗ ਗਈ, 302 ਲੱਗ ਗਈ, 506 ਲੱਗ ਗਈ ਧਾਰਾ, IPS ਧਾਰਾ ਆ ਗਈ। ਤੇ ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।